ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਮਨਦੀਪ ਸਿੰਘ ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਨੈਕਸਟ ਕਨਸੈਪਟ ਦੀ, percentage ਚੈਪਟਰ ਦੀ, ਜਿਹਨੂੰ ਆਪਾਂ ਕਹਿੰਦੇ ਹਾਂ fraction to percentage conversion. ਸੋ ਉਸ ਟੌਪਿਕ ਨੂੰ ਪੜ੍ਹਨ ਤੋਂ ਪਹਿਲਾਂ, ਸਮਝਣ ਤੋਂ ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਫਰੈਕਸ਼ਨ ਹੁੰਦਾ ਕੀ ਆ। ਸੋ ਫਰੈਕਸ਼ਨ ਕਿਸੇ ਹੋਲ ਕੁਆਂਟੀਟੀ ਦਾ ਕੁਛ ਪਾਰਟ ਨੂੰ ਡਿਫਾਈਨ ਕਰਦਾ ਵਾ। ਜਿੱਦਾਂ ਆਪਾਂ ਨਾਰਮਲੀ ਘਰੇ ਗੱਲ ਕਰਦੇ ਹਾਂ, ਮੈਨੂੰ ਅੱਧੀ ਰੋਟੀ ਚਾਹੀਦੀ ਹੈ, ਠੀਕ ਆ। ਅੱਧੀ ਰੋਟੀ ਦਾ ਮਤਲਬ ਕੀ ਹੋ ਗਿਆ? ਜੇ ਰੋਟੀ ਦੇ ਦੋ ਹਿੱਸੇ ਨੇ ਤਾਂ ਮੈਨੂੰ ਉਹਦੇ ਚੋਂ ਇੱਕ ਹਿੱਸਾ ਚਾਹੀਦਾ ਵਾ। ਜਿਵੇਂ ਪੀਜ਼ਾ ਸਲਾਈਸਿਸ ਨੇ ਆਪਣੇ ਕੋਲੇ, ਪੀਜ਼ਾ ਸਲਾਈਸਿਸ ਆਪਾਂ 6 ਵਿੱਚ ਵੀ ਕੱਟ ਕਰ ਲੈਂਦੇ ਹਾਂ, 8 ਵੀ ਕੱਟ ਕਰ ਲੈਂਦੇ ਹਾਂ। ਤਾਂ ਉਹ ਕੀ ਆ, ਜਿਵੇਂ ਅਗਰ ਮੇਰੇ ਕੋਲ ਕੋਈ ਪੀਜ਼ਾ ਸਲਾਈਸ ਬਣਿਆ ਹੋਇਆ ਅਤੇ ਮੈਂ ਉਹਨੂੰ ਡਿਫਰੈਂਟ ਪਾਰਟ ਵਿੱਚ ਡਿਵਾਈਡ ਕਰਦਾ ਪਿਆ ਵਾਂ, ਅਤੇ ਜੇ ਮੈਂ ਇਸ ਪਾਰਟ ਨੂੰ ਕੈਲਕੂਲੇਟ ਕਰਨਾ ਹੋਵੇ ਕਿ ਇਹ ਪੀਜ਼ੇ ਦਾ ਕਿੰਨੇ ਪਾਰਟ ਵਿੱਚ ਆ ਰਿਹਾ ਵਾ, ਤਾਂ ਉਹਨੂੰ ਆਪਾਂ ਫਰੈਕਸ਼ਨ ਕਹਿ ਦਿੰਦੇ ਹਾਂ। ਜਿੱਦਾਂ ਜਿਹੜਾ ਆਹ ਪਾਰਟ ਆ, ਇਹ ਇੱਕ ਸਿੰਗਲ ਪਾਰਟ ਆ, ਅਤੇ ਜੇ ਆਪਾਂ ਪੂਰੇ ਹੋਲ ਵਿੱਚ ਦੇਖਦੇ ਹਾਂ ਇਹਨਾਂ ਨੂੰ, ਕਿੰਨੇ ਹੋ ਗਏ? 1, 2, 3, 4, 5, 6, ਤਾਂ 1/6 ਪਾਰਟ ਆ ਇਹ ਪੀਜ਼ਾ ਦਾ। ਤਾਂ ਜਿਹੜਾ ਆਹ ਆਪਣੇ ਕੋਲੇ ਵੈਲਿਊ ਆ ਰਹੀ ਆ, ਇਹਨੂੰ ਹੀ ਆਪਾਂ ਫਰੈਕਸ਼ਨ ਕਹਿ ਦਿੰਦੇ ਹੁੰਦੇ ਆ, ਠੀਕ ਹੈ। ਅਤੇ ਜੇ ਹੁਣ ਆਪਾਂ percentage ਦੀ ਗੱਲ ਕਰਦੇ ਹਾਂ, ਬਸ ਇਹਦੇ 'ਚ ਇੱਕ ਸਿੰਪਲ ਚੇਂਜ ਆ, ਇਹਦੇ ਵਿੱਚ ਡਿਨੋਮੀਨੇਟਰ ਜਿਹੜਾ ਉਹ ਹਮੇਸ਼ਾ 100 ਆਊਗਾ। ਮਤਲਬ ਆਪਾਂ ਗੱਲ ਹੀ 100th part ਦੀ ਕਰਾਂਗੇ, ਫਸਟ ਪਾਰਟ, ਸੈਕਿੰਡ ਪਾਰਟ, ਤਿੰਨ ਪਾਰਟਸ ਦਾ 100 ਵਿੱਚੋਂ ਦੀ, ਇਹਦੇ ਵਿੱਚ ਸਾਰਾ percentage ਵਿੱਚੋਂ ਆਊਗਾ। ਅਤੇ ਹੁਣ ਜੇ ਆਪਾਂ ਕਨਵਰਜਨ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਕਨਸੈਪਟ ਕੀ ਆ? ਸਭ ਤੋਂ ਪਹਿਲਾਂ ਆਪਾਂ ਨੂੰ ਕੋਈ ਵੀ ਫਰੈਕਸ਼ਨ ਲਿਖਣੀ ਪਊਗੀ। ਜਿੱਦਾਂ ਫੋਰ ਐਗਜ਼ਾਮਪਲ ਮੈਂ ਲਿਖਿਆ 2/5, ਮੈਂ ਐਗਜ਼ਾਮਪਲ ਲੈ ਲਈ ਕਿ ਮੇਰੇ ਕੋਲੇ 5 ਪਾਰਟਸ ਨੇ, ਉਹਨਾਂ ਵਿੱਚੋਂ ਮੇਰੇ ਕੋਲ 2 ਪਾਰਟਸ ਜਿਹੜੇ ਮੈਂ ਸਿਲੈਕਟ ਕਰ ਲਏ। ਹੁਣ ਜੇ ਮੈਂ ਇਹਨੂੰ percentage ਵਿੱਚ ਕਨਵਰਟ ਕਰਨਾ ਵਾ ਤਾਂ ਮੈਂ ਇਹਨੂੰ ਕਿਵੇਂ ਕਰੂੰਗਾ? ਮੈਂ ਮਲਟੀਪਲਾਈ ਕਰੂੰਗਾ, ਸਭ ਤੋਂ ਪਹਿਲਾਂ ਲਿਖੂੰਗਾ 100, then after that ਉਹਨੂੰ ਮੈਂ percentage sign ਨਾਲ ਡਿਨੋਟ ਕਰ ਦੂੰਗਾ, ਕਿਉਂਕਿ ਮੈਂ 100 ਯੂਜ਼ ਕਰਦਾ ਪਿਆ, ਇਹਦੇ ਨਾਲ percentage definitely ਆਊਗਾ ਹੀ ਆਊਗਾ। ਤੇ ਜਦੋਂ ਮੈਂ ਇਹਨਾਂ ਨੂੰ ਸੋਲਵ ਕਰੂੰਗਾ ਤਾਂ ਮੇਰੇ ਕੋਲੇ ਆਨਸਰ ਆਊਗਾ 40%, 40% ਮੇਰੇ ਕੋਲੇ ਆਨਸਰ ਆਊਗਾ। ਹੁਣ ਇਸ ਵੈਲਿਊ ਨੂੰ ਆਪਾਂ ਇੱਕ ਰੀਅਲ ਲਾਈਫ ਐਗਜ਼ਾਮਪਲ ਨਾਲ ਸਮਝਦੇ ਹਾਂ। ਜਿੱਦਾਂ ਤੁਹਾਡਾ 5 ਮਾਰਕਸ ਦਾ ਟੈਸਟ ਸੀ ਇਹ, ਤੇ ਤੁਹਾਡੇ ਕੋਲ ਸਿਰਫ 2 ਮਾਰਕਸ ਹੀ ਆਏ ਨੇ, ਤੁਸੀਂ 2 ਮਾਰਕਸ ਅਚੀਵ ਕੀਤੇ, ਤੁਹਾਡੇ 40% ਮਾਰਕਸ ਆਏ। ਕੋਈ ਇੰਟੈਲੀਜੈਂਟ ਸਟੂਡੈਂਟ ਹੋਊਗਾ, ਉਹਨੇ 4 ਮਾਰਕਸ ਲੈ ਲਏ ਆਊਟ ਆਫ 5, ਠੀਕ ਹੈ। ਅਗਰ ਉਹਦੇ ਆਪਾਂ percentage calculate ਕਰਾਂਗੇ ਤਾਂ ਆਪਣੇ ਕੋਲੇ ਆਊਗਾ 80% ਮਾਰਕਸ ਆ ਜਾਣਗੇ ਉਹਦੇ। ਸਿਮਿਲਰਲੀ ਕੋਈ ਬਹੁਤ ਹੀ ਜ਼ਿਆਦਾ ਇੰਟੈਲੀਜੈਂਟ ਸਟੂਡੈਂਟ ਕਹਿ ਸਕਦੇ ਹਾਂ, ਜਿਹੜਾ ਬਿਲਕੁਲ ਹੀ ਕਿਤਾਬਾਂ ਵਿੱਚ ਹੀ ਰਹਿੰਦਾ ਹਮੇਸ਼ਾ, ਤਾਂ ਅਗਰ ਉਹ 5 ਆਊਟ ਆਫ 5 ਲੈ ਕੇ ਆ ਰਿਹਾ ਤੇ ਜੇ ਆਪਾਂ ਉਹਦੀ ਪਰਸੈਂਟੇਜ ਕੈਲਕੂਲੇਟ ਕਰਾਂਗੇ, ਉਹਦੀ ਕਿੰਨੀ ਪਰਸੈਂਟੇਜ ਬਣੂਗੀ? ਡੈਫੀਨੇਟਲੀ ਉਹਦੀ 100% ਬਣਦੀ ਪਈ ਆ। ਇਹਦਾ ਮਤਲਬ ਜਿੰਨੇ ਮਾਰਕਸ ਦਾ ਟੈਸਟ ਸੀਗਾ, ਉਹਦੇ ਉਨੇ ਮਾਰਕਸ ਹੀ ਆਏ ਨੇ। ਹੁਣ ਇੱਥੋਂ ਆਪਾਂ ਨੂੰ ਕੀ ਪਤਾ ਲੱਗਦਾ ਪਿਆ ਵਾ? ਜਿਹੜੀ ਆਹ 5 ਵੈਲਿਊ ਆ, ਜਿਹੜੀ ਆਪਾਂ ਨੂੰ ਇਸ ਵਿੱਚ ਵੀ ਅਵੇਲੇਬਲ ਆ, ਇਹਦੇ ਵਿੱਚ ਵੀ ਅਵੇਲੇਬਲ ਆ ਤੇ ਇਸ ਵਿੱਚ ਵੀ ਅਵੇਲੇਬਲ ਆ, ਇਸ 5 ਨੂੰ ਆਪਾਂ ਰੱਖਦੇ ਪਏ ਆ ਐਜ਼ ਅ ਬੇਸ। ਇਹ ਇੱਕ ਬੇਸ ਆ। ਇਸ ਬੇਸ ਨੂੰ ਆਪਣੀ ਨਜ਼ਰ ਵਿੱਚ ਰੱਖਦੇ ਹੋਏ ਆਪਾਂ ਜਿਹੜੇ ਉੱਪਰ ਵੈਲਿਊ ਆਉਂਦੀ ਪਈ ਆ, ਉਹਨੂੰ ਆਪਾਂ ਦੱਸ ਰਹੇ ਹਾਂ ਵੀ ਇਹ ਹੋਲ ਕੁਆਂਟੀਟੀ ਦੇ ਕਿੰਨੇ ਪਰਸੈਂਟ ਬਣਦੀ ਪਈ ਆ। ਜਿੱਦਾਂ ਆਪਾਂ ਅੱਧੀ ਰੋਟੀ ਦੀ ਐਗਜ਼ਾਮਪਲ ਲਈ, 1/2 ਇਹ ਪੂਰੇ ਪੀਜ਼ੇ ਦਾ ਕਿੰਨੇ ਪਰਸੈਂਟ ਲੈ ਰਿਹਾ ਵਾ? ਤਾਂ ਜਦ ਮੈਂ ਇਹਨੂੰ ਕੈਲਕੂਲੇਟ ਕਰੂੰਗਾ ਤਾਂ ਮੇਰੇ ਕੋਲੇ ਜਿਹੜਾ ਆਨਸਰ ਆਊ, ਉਹ ਆਊਗਾ 50%। ਹੁਣ ਇਹਦਾ ਮਤਲਬ ਕੀ ਆ? ਆਪਾਂ ਘਰੇ ਵੀ ਕਹਿ ਸਕਦੇ ਹਾਂ ਕਿ ਮੈਨੂੰ ਅੱਧੀ ਰੋਟੀ ਨਹੀਂ ਚਾਹੀਦੀ, ਮੈਨੂੰ 50% ਰੋਟੀ ਚਾਹੀਦੀ ਆ, ਫਿਰ ਵੀ ਤੁਹਾਨੂੰ ਹਾਫ ਹੀ ਮਿਲੂਗੀ। ਹੁਣ ਇਹਦਾ ਮਤਲਬ ਇਹ ਹੋ ਗਿਆ ਹੈਗਾ, ਮਤਲਬ ਕੁਛ ਵੀ ਨਹੀਂ, ਜਸਟ ਇੱਕ ਕਨਵਰਜਨ ਆ। ਆਪਾਂ ਕੋਈ ਚੀਜ਼ ਫਰੈਕਸ਼ਨ ਵਿੱਚ ਲਿਖੀ ਸੀ, ਆਪਾਂ ਉਹਨੂੰ ਪਰਸੈਂਟੇਜ ਵਿੱਚ ਕਨਵਰਟ ਕਰ ਲਿਆ ਤੇ ਇਹਦਾ ਵਾਈਸਾ ਵਰਸਾ ਵੀ ਪੋਸੀਬਲ ਆ, ਉਹ ਆਪਾਂ ਨੈਕਸਟ ਵੀਡੀਓ ਵਿੱਚ ਪੜਾਂਗੇ। ਹੁਣ ਇਹਦਾ ਇੱਕ ਹੋਰ ਕਨਸੈਪਟ ਆ ਜਿਹੜਾ ਸਮਝਣਾ ਬਹੁਤ ਇੰਪੋਰਟੈਂਟ ਆ, ਇਹਦੇ ਨਾਲ ਤੁਹਾਡੇ ਕਾਫੀ ਡਾਊਟਸ ਕਲੀਅਰ ਹੋ ਜਾਣਗੇ। ਹੁਣ ਜਿੱਦਾਂ ਫੋਰ ਐਗਜ਼ਾਮਪਲ ਆਪਣੇ ਕੋਲੇ ਲੈਟਸ ਸੇ 25% ਆ। ਹੁਣ ਜੇ ਮੈਂ 25% ਨੂੰ ਸੋਲਵ ਕਰੂੰਗਾ, ਹੁਣ ਪਰਸੈਂਟੇਜ ਸਾਈਨ ਆਪਾਂ ਰਿਮੂਵ ਕਰ ਦਾਂਗੇ, ਉਹਦੀ ਥਾਂ ਤੇ ਆਪਾਂ 100 ਲਿਖ ਲਾਂਗੇ। ਇੱਕ ਰੂਲ ਹੁੰਦਾ ਹੈ, ਤੁਸੀਂ ਯਾਦ ਕਰ ਸਕਦੇ ਹੋ ਇਹਨੂੰ। ਜਦੋਂ ਮੈਂ ਇਹਨੂੰ ਸੋਲਵ ਕਰ ਲੂੰਗਾ 1/4, ਹੁਣ ਇਹਦੇ ਤੋਂ ਮੈਨੂੰ ਕੀ ਐਕਸਟ੍ਰੈਕਟ ਹੋਇਆ? 1/4 ਵੈਲਿਊ ਐਕਸਟ੍ਰੈਕਟ ਹੋਈ। ਹੁਣ ਇਹਦਾ ਮਤਲਬ ਕੀ ਹੈ? ਅਗਰ ਮੇਰੇ ਕੋਲੇ 4 ਪਾਰਟਸ ਨੇ ਕਿਸੇ ਵੀ ਕੁਆਂਟੀਟੀ ਦੇ ਤੇ ਉਹਦਾ ਮੈਂ ਫਸਟ ਪਾਰਟ ਕੈਲਕੂਲੇਟ ਕਰਦਾ ਪਿਆ ਵਾਂ, ਉਹ ਬਰਾਬਰ ਹੋਊਗਾ 25% ਦੇ। ਹੁਣ ਇੱਕ ਆਪਾਂ ਐਜ਼ ਅ ਇਕੁਏਸ਼ਨ ਵਿੱਚ ਇਹਨੂੰ ਲਿਖ ਲੈਂਦੇ ਹਾਂ, ਬਟ ਆਪਾਂ ਨੂੰ ਇਹਦਾ ਐਕਚੁਅਲ ਮੀਨਿੰਗ ਨਹੀਂ ਪਤਾ ਹੁੰਦਾ, ਇਸ ਕਰਕੇ ਮੈਂ ਇਹਨੂੰ ਸਮਝਾ ਰਿਹਾ ਹਾਂ। ਹੁਣ ਜਿੱਦਾਂ ਆਪਾਂ ਗੱਲ ਕਰੀਏ, 1/4 ਹੋ ਗਿਆ ਆਪਣੇ ਕੋਲ 25%। ਹੁਣ ਜੇ ਮੈਨੂੰ ਇਹਨੂੰ ਕਨਵਰਟ ਕਰਨਾ ਪੈਣਾ 50% ਦੇ ਵਿੱਚ, ਜੇ ਮੈਂ ਚਾਹੁੰਦਾ ਕਨਵਰਟ ਕਰਨਾ ਇਹਨੂੰ, ਤਾਂ ਮੈਂ ਕੀ ਕਰੂੰਗਾ? ਲੈਫਟ ਹੈਂਡ ਸਾਈਡ ਤੇ ਰਾਈਟ ਹੈਂਡ ਸਾਈਡ ਦੋਵਾਂ ਵਿੱਚ ਮੈਂ 2 ਨਾਲ ਮਲਟੀਪਲਾਈ ਕਰ ਦੂੰਗਾ। ਜਦੋਂ ਮੈਂ ਇਹਨੂੰ 2 ਨਾਲ ਮਲਟੀਪਲਾਈ ਕੀਤਾ ਤਾਂ ਮੇਰੇ ਕੋਲੇ ਬਣੂਗਾ 50%।
ਮੇਰੇ ਕੋਲ ਆ ਗਿਆ 50%। ਹੁਣ ਜੇ ਮੈਨੂੰ 75% ਚਾਹੀਦਾ ਵਾ ਤਾਂ ਮੈਨੂੰ ਕੀ ਕਰਨਾ ਪਊਗਾ? ਇਹ ਵਾਲੀ ਪਹਿਲੀ ਇਕੁਏਸ਼ਨ ਦੇ ਵਿੱਚੋਂ ਦੀ ਮੈਨੂੰ 3 ਦੋਵਾਂ ਸਾਈਡ ਮਲਟੀਪਲਾਈ ਕਰਨਾ ਪਊਗਾ। ਇਹਦੇ ਨਾਲ ਕੀ ਹੋਊਗਾ? 3/4 is equals to 3 into 25%। ਮੇਰਾ ਆਨਸਰ ਆ ਜਾਊਗਾ 75% ਐਂਡ ਸੋ ਔਨ। ਹੁਣ ਜੇ ਮੈਨੂੰ ਕਹਿੰਦਾ ਮੈਨੂੰ 100% ਹੀ ਚਾਹੀਦੇ ਨੇ, ਤਾਂ ਮੈਂ ਕੀ ਕਰੂੰਗਾ? ਇਸ ਫਸਟ ਇਕੁਏਸ਼ਨ ਨੂੰ ਯੂਜ਼ ਕਰਦੇ ਹੋਏ ਦੋਵਾਂ ਸਾਈਡ 4 ਨਾਲ ਮਲਟੀਪਲਾਈ ਕਰ ਦੂੰਗਾ। 4/4 is equals to 4 into 25%। ਤਾਂ ਜਿਹੜਾ ਮੇਰਾ ਆਨਸਰ ਆਊਗਾ ਉਹ 100% ਆ ਜਾਊਗਾ। ਤੇ ਆਪਾਂ ਇਸ ਵੇ ਨਾਲ ਕਨਵਰਜਨ ਕਰਦੇ ਹਾਂ fraction to percentage and percentage to fraction. ਇਹ ਕਾਫੀ ਇੰਪੋਰਟੈਂਟ ਚੈਪਟਰ ਆ। ਇਹਨੂੰ ਪਲੀਜ਼ ਇਸ ਟੌਪਿਕ ਨੂੰ ਥੋੜ੍ਹਾ ਭਾਵੇਂ ਤੁਸੀਂ ਵੀਡੀਓ ਦੁਬਾਰੇ ਦੇਖ ਲਿਓ ਇਸ ਚੀਜ਼ ਨੂੰ, ਪਰ ਪੜ੍ਹਿਓ ਜ਼ਰੂਰ, ਕਿਉਂਕਿ ਇਸ ਤੋਂ ਬਿਨਾਂ ਤੁਹਾਨੂੰ ਅੱਗੇ ਵਾਲੇ ਕੰਸੈਪਟ ਸਮਝ ਨਹੀਂ ਆਉਣੇ। ਤੇ ਥਰਡ ਵੀਡੀਓ ਲਈ ਮੈਂ ਤੁਹਾਨੂੰ ਇੱਕ ਰੈਫਰੈਂਸ ਦੇ ਦਿੰਦਾ ਵਾਂ ਕਿ ਆਪਾਂ ਅਗਲੀ ਨੈਕਸਟ ਵੀਡੀਓ ਵਿੱਚ ਕਰਾਂਗੇ ਕੀ, ਆਪਾਂ ਇਸ ਬੇਸ ਵੈਲਿਊ ਨੂੰ ਡਿਸਕਸ ਕਰਾਂਗੇ, ਜਿਹੜੀ ਆਹ ਬੇਸ ਵੈਲਿਊ ਆਪਾਂ ਨੂੰ ਗਿਵਨ ਆ, ਜਿਹੜਾ 4 ਗਿਵਨ ਆ, ਬਾਰ-ਬਾਰ 4 ਨੀਚੇ ਆ ਰਿਹਾ ਜਿਹੜਾ, ਆਪਾਂ ਇਹਦੇ ਬਾਰੇ ਡਿਸਕਸ ਕਰਾਂਗੇ ਕਿ ਬਾਰ-ਬਾਰ ਆਉਂਦਾ ਕਿਉਂ ਪਿਆ ਵਾ। ਠੀਕ ਹੈ, ਤਾਂ ਅੱਜ ਦੀ ਵੀਡੀਓ ਇਹਦੇ ਇੱਥੇ ਤੱਕ ਹੀ ਹੋਊਗੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਸ਼ੇਅਰ ਕਰਿਓ ਆਪਣੇ ਨਾਲ ਦੇ ਫਰੈਂਡਸ ਨਾਲ ਤਾਂ ਕਿ ਉਹਨਾਂ ਨੂੰ ਵੀ ਹੈਲਪ ਮਿਲੇ। ਜੇ ਵਧੀਆ ਲੱਗਿਆ ਲਾਈਕ ਕਰਿਓ and thank you very much for watching this video.